ਅਰਧੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਲੋਕਾਂ ਦੀ ਖੈਰ ਮੰਗਣ ਤੇ ਖੁਸ਼ੀਆਂ ਚ ਸ਼ਾਮਿਲ ਹੋਣ ਵਾਲੇ ਮਹੰਤ ਖੁਸਰੇ ਤੇ ਹੋਇਆ ਹਮਲਾ ਮਾਮਲਾ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਘੁੰਮਣ ਕਲਾ ਦੇ ਅਧੀਨ ਪੈਂਦੇ ਪਿੰਡ ਵੱਡੇ ਘੁੰਮਣ ਤੋਂ ਸਾਹਮਣੇ ਆਇਆ ਹੈ ਜਿੱਥੇ ਮਹੰਤ ਮਮਤਾ ਦੇ ਉੱਤੇ ਉਸਦੇ ਚੇਲੇ ਨੇ ਆਪਣੇ ਸਾਥੀਆਂ ਸਮੇਤ ਘਰ ਅੰਦਰ ਵੜ ਕੇ ਹਮਲਾ ਕਰ ਦਿੱਤਾ ਇਸ ਹਮਲੇ ਵਿੱਚ ਮਹੰਤ ਮਮਤਾ ਗੰਭੀਰ ਜ਼ਖਮੀ ਹੋ ਗਈ ਜੋ ਜੇਰੇ ਇਲਾਜ ਹੈ ਇਸ ਹਮਲੇ ਦੇ ਦੌਰਾਨ ਹਮਲਾਵਰ ਚੇਲਾ 10 ਟੋਲਾ ਸੋਨਾ ਤੇ 4 ਲੱਖ ਦੀ ਨਕਦੀ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ ਇਸ ਹਮਲੇ ਦੀ ਸੀਸੀਟੀਵੀ ਤੇਜ਼ੀ ਨਾਲ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ ਜ਼ਖਮੀ ਮਹੰਤ ਨੇ ਹਮਲੇ ਦਾ ਕਾਰਨ ਦੱਸਦੇ ਕਿਹਾ ਕਿ ਉਸ ਦਾ ਚੇਲਾ ਅਤੇ ਉਸਦੇ ਸਾਥੀ ਚਾਉਂਦੇ ਨੂੰ ਖਤਮ ਕਰਕੇ ਮੇਰੇ ਅਧੀਨ ਪੈਂਦੇ ਇਲਾਕੇ ਨੂੰ ਆਪਣੇ ਅਧੀਨ ਲੈਣਾ ਚਾਹੁੰਦੇ ਸੀ ਜਖਮੀ ਮਹੰਤ ਅਤੇ ਉਸ ਦੇ ਸਾਥੀਆਂ ਨੇ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਹਮਲਾਵਰਾਂ ਨੂੰ ਕਾਬੂ ਕਰਕੇ ਬੰਦੀ ਸਖਤ ਸਜ਼ਾ ਦਿੱਤੀ ਜਾਵੇ ਉੱਥੇ ਹੀ ਜਖਮੀ ਮਹੰਤ ਦੀ ਹਮਾਇਤ ਵਿੱਚ ਕ੍ਰਿਸ਼ਨ ਪਾਈਚਾਰੇ ਦੀ ਜਥੇਬੰਦੀ ਵੀ ਪਹੁੰਚੀ ਜਥੇਬੰਦੀ ਦੇ ਪ੍ਰਧਾਨ ਨੇ ਇਸ ਹਮਲੇ ਦੀ ਸਖਤ ਸ਼ਬਦਾਂ ਵਿੱਚ ਕਣੀ ਨਿੰਦਾ ਕਰਦੇ ਹੋਏ ਕਿਹਾ ਕਿ ਸਾਡੀ ਜਥੇਬੰਦੀ ਜਖਮੀ ਮਹੰਤ ਮਮਤਾ ਦੇ ਨਾਲ ਖੜੀ ਹੈ ਅਤੇ ਇਨਸਾਫ ਲਈ ਹਰ ਕਦਮ ਚੁੱਕਿਆ ਜਾਵੇਗਾ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਮੇਰਾ ਨਾਮ ਹੰਤਾ ਜੀ ਮਡੇ ਘਮਨ ਕਲਾ ਰਿੰਦੇ ਜੇ ਗੱਲ ਹੋਈ ਜੀ ਗੱਲ ਕੋਈ ਨਹੀਂ ਈਵਨ ਲੁੱਟਮਾਰ ਕਰਦੇ ਬੇ ਕੁਛ ਆਭੀਗਾ ਮੰਗਦੇ ਸੀ ਨਜਾਬੇਂ ਦਿੱਤੀਆਂ ਈਵਨ ਕੁੱਟਣ ਲੱਗਦੇ ਤੇ ਇੱਕ ਚੇਲਾ ਤੇ ਇੱਕ ਮੁੰਡਾ ਸੀ ਮੇਰੇ ਕੋਲ ਰਿੰਦਾ ਉਹਦਾ ਨਾਮ ਮੁੰਨਾ ਜਤੇ ਇੱਕ ਦਿਨ ਦਾ ਰੋਜਵਾ ਜਿਹੜਾ ਬਾਬਾ ਦਾ ਰੋਜਵਾ ਮੁੰਡੇ ਦਾ ਨਾਮ ਮੁੰਨਾ ਵਾ ਬਹੁਤ ਮਾਰੇ ਮਿੱ ਲੱਤਾਂ ਮਾਰੀਆਂ ਸਾਥੀ ਦੇ ਵਿੱਚ ਆਵੇ ਕਿ ਮੇਰੇ ਆ ਵੀ ਜਖਮ ਹੋਏ ਜੇ ਆ ਜਖਮ ਹੋਏ ਆ ਮੈਂ ਗਲਤ ਲੱਗਾ ਮੇਰਾ ਵਾਲ ਪੁੱਟੇ ਜੇ ਬਹੁਤ ਮਾਰੇ ਇੱਕ ਚ ਲੱਤਾਂ ਮਾਰੀਆਂ ਵਾ ਮੈਨ ਹੋਸ਼ ਆਈ ਮੇਰਾ ਸਮਾਨ ਵੀ ਲੈ ਕੇ ਕੱਢ ਕੇ ਮੇਰੇ ਕੋਲ ਦਾਕ ਤੋਂਲੇ ਸੋਨਾ ਸੀ 4 ਲੱਖ ਰੁਪਏ ਮੈਨੂੰ ਲੈ ਕੇ ਕੱਢ ਕੇ ਵਿੱਚੋਂ ਇਹਨਾਂ ਬਹੁਤ ਬਹੁਤ ਜ਼ੁਲਮ ਕੀਤਾ ਮੇਰੇ ਉੱਤੇ ਇਲਾਕੇ ਲੋਕੇ ਦਾ ਹੀ ਤੇ ਮਰ ਜੇਗੀ ਤੇ ਇਲਾਕਾ ਮਿਲ ਜੇਗਾ ਸਾਨੂੰ ਠੀਕ ਜੇ ਇਸੇ ਮਾਰਿਆ ਮੈਨੂੰ ਮਾਰਨ ਕੋ ਟੰਡੇਸ ਦਸੀ ਵੀਡੀਓ ਹੈਗੀ ਵੀਡੀਓ ਵੀ ਹੈਗੀ ਸਾਡੇ ਕੋਲ ਉਹ ਵੀ ਅਸਰਾਂ ਨੂੰ ਖਾਵਾਂਗੇ ਅਸੀਂ ਵੀਡੀਓ ਵੀ ਹੈਗੀ ਹਾਂ ਇਹ ਪਹਿਲਾਂ ਮੈਨੂੰ ਗੋਲੀਆਂ ਦਿੰਦੇ ਰੇ ਨਸੇ ਦੀਆਂ ਹਾਂ ਜੀ ਇਹ ਦੂਜਾ ਫੇਰ ਮੈਨੂੰ ਮਾਇਆਂ ਨੇ ਕਹਿ ਕੋ ਕੱਪੜੇ ਮੈਜਿੰਗਾ ਨੇ ਕਹਿ ਕੋ ਕਿ ਮਾਫੀ ਨਾ ਮਾਤ ਵਾਤਵਚਲ ਮਾਫ ਕਰ ਤੇ ਸਾਡੇ ਕਹਿੰਦੇ ਇੱਕ ਵਾਰ ਵਾਰ ਲਾ ਫਿਲਮਾਂ ਵਾਰ ਲਿਆ ਇਹ ਮੈਨੂੰ ਗੋਲੀਆਂ ਦਿੰਦੇ ਚਿੰਤ ਚਾਚਰ ਪੰਜ ਪੰਜ ਗੋਲੀਆਂ ਨਸਰੀਆਂ ਪਾ ਕੇ ਦਿੰਦੇ ਸੀ ਮੈਨੂੰ ਪਹਿਲਾਂ ਉਦੋਂ ਘਰ ਕੋਈ ਇੱਕ ਮੈਂ ਆਸਾਂ ਤੇ ਦੋਨੇ ਜਣੇ ਐਸੀ ਇੱਕ ਚੇਲਾ ਮੇਰੇ ਇੱਕ ਮੁੰਡਾ ਦੇ ਖੋਰ ਅੰਨਾ ਦੇ ਮੁੰਡਾ ਉਹ ਰਹਿੰਦਾ ਤੇ ਮਿਸਤਰੀ ਮੇਰੇ ਕੋਠੇ ਤੇ ਲੱਗੇ ਸੀ ਇੱਕ ਕੰਮ ਵਾਲਾ ਮੁੰਡਾ ਕੋਠੇ ਤੇ ਗਿਆ ਫਿਰ ਉਹਨੇ ਕਿਹਾ ਵੀ ਥੱਲੇ ਮਾਈ ਨੂੰ ਮਾਰਨੇ ਲੱਗੇ ਥੱਲੇ ਆ ਫਿਰ ਉਹਨਾ ਆ ਕੇ ਮੈਨੂੰ ਸਡਵਾਇਆ ਉਹਨਾਂ ਨੇ ਇਹ ਸੱਤ ਜਣਿਆਂ ਨੇ ਸਡਵਾਇਆ ਮੈਨੂੰ ਇਹ ਕੱਲੇ ਦੋਨੇ ਜਣੇ ਨਹੀਂ ਮੈਂ ਸੱਦਦੇ ਹਾਂ ਕਿ ਬਾਕੀ ਵੀਡੀਓ ਚ ਪ੍ਰੂਫ ਪਿਆ ਵਾ ਹੋਰ ਬਾਕੀ ਇਹ ਮੇਰੇ ਘਰ ਸੁਆ ਮੇਰੇ ਜਿਆਦਾ ਦਾ ਸਭ ਤੋਂ ਬੀਹ ਦੇਖ ਲੈ ਨਾ ਕਰ ਰਹੀਆਂ ਠੀਕ ਹੈ ਕਮਲੇਟ ਵੀ ਕਰਾਈ ਆ ਸਾਰਾ ਹੀ ਹੋਇਆ ਆਪਣੇ ਮੈਡੀਕਲ ਹੋਇਆ ਸਾਰਾ ਕੋਈ ਇਨਸਾਫ ਮੰਗਦੇ ਆ ਆ ਜਿਹੜਾ ਮੇਰੇ ਨਾਲ ਇੰਨਾ ਜ਼ੁਲਮ ਕੀਤਾ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੈਂ ਜਦ ਮੈਨੂੰ ਮਾਰਿਆ ਕੁੱਟਿਆ ਫਿਰ ਇਹਨਾਂ ਕਮਰੇ ਬੰਦ ਕਰਕੇ ਫਿਰ ਸਾਮਾਨ ਕੱਢਿਆ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹਾਂਜੀ ਪਤਾ ਨਹੀਂ ਜਿੱਥੇ ਗਏ ਕਿੱਥੇ ਨਹੀਂ ਮੈਂ ਤਾਂ ਕਤਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹਾਂਜੀ ਬਹੁਤ ਜ਼ਿਆਦਾ ਮਾਰ ਮੈਨੂੰ ਮਾਰ ਮੋਰ ਮਾਰ ਮੋਰ ਤੇ ਸੁੱਟ ਗੇ ਮੈਨੂੰ ਇਹ ਤਾਂ ਮੈਨੂੰ ਬਾਹਰ ਠੀਕ ਕੇ ਆਲਾ ਸਿਵੋ ਆਇਆ ਉਹਨੇ ਫਿਰ ਮੈਨੂੰ ਚੁੱਕਿਆ ਉਹਨੇ ਮੈਨੂੰ ਹਸਪਤਾਲ ਲਿਆਂਦਾ ਹਾਂਜੀ ਬਾਕੀ ਗਵਾਹ ਵੀ ਹੈਗੇ ਤੇ ਸਾਰੇ ਹੈਗੇ ਮੈਂ ਤਾਂ ਗਵਾਹ ਹੀ ਬੈਠੇ ਦਾ ਸਾਰੇ ਜਣੇ ਨਾਲ ਜੀ ਬਸ ਮੇਰੀ ਇਹ ਦਰਖਾਸਤ ਆ ਮੈਨੂੰ ਇਨਸਾਫ ਚਾਹੀਦਾ ਸਰਕਾਰ ਤੋਂ ਮੈਂ ਮੰਗਲੀ ਬਾਬਾ ਸਾਨਫ ਲੱਭੋ ਬਾਬਾ ਮਲਾਵੇ ਦੀ ਕੋਠੀ ਬਟਾਲਾ ਹਾਂਜੀ ਇਹ ਮੇਰੇ ਗੁਰਪਾ ਹੀ ਨੇ ਮੇਰੇ ਗੁਰੂ ਦੇ ਚੇਲੇ ਨੇ ਹਾਂਜੀ ਸਾਨੂੰ ਕੱਲ ਪਤਾ ਲੱਗਾ ਕੋਈ 10 11 ਵਜੇ ਦੇ ਨਾਲ ਇਹਨਾਂ ਦੇ ਚੇਲਿਆਂ ਨੇ ਇੱਕ ਡਰਾਈਵਰ ਮੁੰਡਾ ਜਿਹੜਾ ਨਾਲ ਢੋਲਕ ਮਾਸਟਰ ਆ ਉਹਨਾਂ ਨੇ ਬਹੁਤ ਮਾਰ ਕਟਾਈ ਕੀਤੀ ਇਹਨਾਂ ਨੂੰ ਹਾਂਜੀ ਤੇ ਪਿੰਡ ਦੇ ਲੋਕਾਂ ਨੇ ਆਣ ਕੇ ਇਹਨਾਂ ਨੂੰ ਦਾਖਲ ਕਰਵਾਇਆ ਵਾ ਇਹਨਾਂ ਦੀ ਬਹੁਤ ਮਾੜੀ ਹਾਲਤ ਸੀ ਗੀ ਮਮਤਾ ਬਾਬੇ ਦੀ ਇਹਨਾਂ ਨੂੰ ਉਹਨਾਂ ਨੂੰ ਜਾਨ ਦਾ ਖਤਰਾ ਵਾ ਜੀ ਕਿਸ ਟਾਈਮ ਵੀ ਇਹਨੂੰ ਮਾਰ ਸਕਦੇ ਆ ਇਹਦੀ ਪ੍ਰਾਪਰਟੀ ਵੇਖ ਕੇ ਇਹਦੀ ਜ਼ਿਆਦਾਦਤ ਦੇਖ ਕੇ ਦਾ ਇਲਾਕਾ ਦੇਖ ਕੇ ਉਹ ਨਹੀਂ ਜੀਣ ਦਿੰਦੇ ਜੀ ਹਾਂਜੀ ਵੀਡੀਓ ਸੇ ਕੱਢੀਆਂ ਬਹੁਤ ਮਾਰਿਆ ਨੂੰ ਵੀਡੀਓ ਪਈਆਂ ਸਾਡੇ ਕੋਲ ਸਿ ਦਿਖਾਵਾਂਗੇ ਪੁਰਸ਼ ਪ੍ਰਸ਼ਾਸਨ ਨੂੰ ਅਸੀਂ ਪੇਸ਼ ਕਰਾਂਗੇ ਵੀਡੀਓ ਸੀਸੀਟੀਵੀ ਦੇ ਕੈਮਰੇ ਦੀਆਂ ਉਹਨਾਂ ਨੂੰ ਪੇਸ਼ ਕਰਾਂਗੇ ਜੀ ਤੇ ਬਾਕੀ ਇਨਸਾਫ ਦਵਾਇਆ ਜਾਵੇ ਜੀ ਇਹਨੂੰ ਉਨ੍ਹਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਸਾਰੇ ਹੀ ਪੈਨ ਪ੍ਰਾਵਾਂ ਨੂੰ ਜੈਮ ਸੀ ਜੀ ਮੇਰਾ ਨਾਮ ਦੀਪਕ ਲੋਪਾ ਹੈ ਮੈਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਤੋਂ ਪੰਜਾਬ ਦਾ ਸੈਕਟਰੀ ਹਾਂ ਅੱਜ ਸਾਨੂੰ ਬੜਾ ਹੀ ਸੁਣ ਕੇ ਦੁੱਖ ਲੱਗਾ ਕਿ ਜਿਹੜੇ ਸਾਡੇ ਸਮਾਜ ਵਿੱਚ ਵਿਚਰਦੇ ਨੇ ਬਾਬੇ ਜੋ ਸਾਡੇ ਪਿੰਡਾਂ ਦੇ ਵਿੱਚ ਵਿਧਾਈਆਂ ਲੈ ਕੇ ਆਪਣਾ ਗੁਜ਼ਾਰਾ ਕਰਦੇ ਸੀ ਉਹਨਾਂ ਦਾ ਇੱਕ ਸ਼ਖਸ਼ ਇਹਨਾਂ ਦੇ ਚੋਹੇ ਕੰਮ ਕਰਦੇ ਸੀ ਦੋ ਸ਼ਖਸ਼ ਇਹਨਾਂ ਦੀ ਮਾਰ ਕਟਾਈ ਕਰਕੇ ਉਹਨਾਂ ਕੋ ਪੈਸਾ ਖੋ ਕੇ ਲੈ ਗਿਆ ਜਿੰਨਾ ਵੀ ਸੋਨਾ ਹੀ ਖੋ ਕੇ ਲੈ ਗਿਆ ਅੱਜ ਤੁਸੀਂ ਵੇਖ ਰਹੇ ਹੋ ਉਹਨਾਂ ਦੇ ਹਾਲਾਤ ਜਿਸ ਤਰ੍ਹਾਂ ਉਹ ਮੰਜੇ ਦੇ ਉੱਤੇ ਪਏ ਨੇ ਚਲੋ ਕਾਨੂੰਨੀ ਕਾਰਵਾਈ ਐਸੀ ਉਹਨਾਂ ਤੇ ਕਰਾਵਾਂਗੇ ਗਲੋਬਲ ਕ੍ਰਿਸ਼ਚਨ ਐਕਸ਼ਨਿੰਗ ਕਮੇਟੀ ਵੱਲੋਂ ਜੋ ਵੀ ਹਾਟੇ ਵੱਲ ਹੋਏਗੇ ਸੀ ਪੂਰੀ ਆਪਣਾ ਬਾਬਿਆਂ ਦੇ ਨਾਲ ਦੇਖੋ ਜੀ ਸਮਾਜ ਦੇ ਵਿੱਚ ਇੱਕ ਜਿਹੜੀ ਨਾ ਸਿਸਟਮ ਹੀ ਹੈ ਉਹਦਾ ਚੱਲ ਗਿਆ ਕੋਈ ਚੇਲੇ ਗੁਰੂ ਵਾਲਾ ਕੰਮ ਹੀ ਨਹੀਂ ਰਹਿ ਗਿਆ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਚੇਲਿਆਂ ਜਿਹਦੇ ਪ੍ਰੈਜੈਂਡੇ ਹਨ ਇਹ ਬਾਬਿਆਂ ਨੂੰ ਇੱਕ ਸਲਾਹ ਦੇਣਾ ਚਾਹੁੰਦਾ ਕਿ ਇਹਨਾਂ ਦਾ ਇੱਕ ਐਫੀਡੇਵਟ ਬਣਾਓ ਹੈਪੀ ਡੇਟ ਬਣਾ ਕੇ ਉਹਨਾਂ ਦੇ ਪੂਰਾ ਪ੍ਰੋਪਰ ਉਹਨਾਂ ਦੇ ਆਧਾਰ ਕਾਰਡ ਲੈ ਕੇ ਉਹਨਾਂ ਦੇ ਪਿਛੋਕਰ ਦਾ ਸਾਇਨ ਕਰਵਾਏ ਜਾਣਾ ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਭਿਆਨਕ ਆ ਮੈਂ ਦੱਸਣਾ ਚਾਹੁੰਦਾ ਹਾਂ ਇਹ ਬਾਬਿਆਂ ਲਈ ਬਾਬਿਆਂ ਨੂੰ ਕਿ ਗਲੋਬਲ 크੍ਰਿਸਚਨ ਐਕਸ਼ਨ ਕਮੇਟੀ ਤੁਹਾਡੇ ਨਾਲ ਆ ਕੋਈ ਵੀ ਕਾਨੂੰਨੀ ਕਾਰਵਾਈ ਤੁਹਾਨੂੰ ਕਰਨ ਦੀ ਲੋੜ ਨਹੀਂ ਗਲੋਬਲ ਐਕਸ਼ਨ ਕਮੇਟੀ ਆਪ ਕਰਾਏਗੀ ਮੇਰਾ ਨਾਮ ਸਰਜੀਤ ਜੀ ਘਮਣਕਲਾ ਪਿੰਡ ਦੀ ਗੱਲ ਹੀ ਰਾਜਨੀਤੀ ਦਾ ਕੰਮ ਕਰਦੇ ਜੇ ਬਾਬਾ ਜੀ ਘਰ ਕੰਮ ਕਰਦੇ ਕੋਠੇ ਦੇ ਉੱਪਰ ਦੋ ਬਸਟਰੀ ਇੱਕ ਕਮਰਾ ਬਣਾਉਂਦੇ ਤੇ ਇਹਨਾਂ ਦੇ ਵਿੱਚ ਕੋਈ ਅਣਬਣ ਇਦਾਂ ਦੀ ਨਹੀਂ ਪਤਾ ਨਹੀਂ ਲੱਗਾ ਸਾਨੂੰ ਤੇ ਇਹ ਬੇਟਾ ਕੰਮ ਕਰਦਾ ਜਿਉਂ ਨਾਲੇ ਕਰਤੇ ਇਹਨੇ ਅਨੁਵਾਦ ਦਿੱਤੀ ਕਿ ਹਾਤੋਫਾਈ ਦੇ ਵਿੱਚ ਕੰਮ ਹੋ ਗਿਆ ਵਾ ਤੂੰ ਦੀ ਆ ਕੇ ਥੱਲੇ ਛਡਾ ਦੀ ਤੇ ਜਦੋਂ ਆਏ ਆਏ ਆ ਥੱਲੇ ਪਹੁੰਚੇ ਆ ਤੇ ਬਾਬਾ ਜੀ ਨੂੰ ਘੁੱਟ ਰਹੇ ਸੀ ਲੱਤਾਂ ਮਾਰ ਰਹੇ ਇਹਨਾਂ ਦੇ ਦੋ ਜਣੇ ਅੱਜ ਇਹਨਾਂ ਨੂੰ ਛਡਾਇਆ ਫਿਰ ਰਹੀ ਛਡਾ ਕੇ ਇਹਨਾਂ ਨੂੰ ਸੁਗਾਈ ਅੰਦਰ ਖੜਿਆ ਕਾਫੀ ਜ਼ਿਆਦਾ ਮਤਲਬ ਮਾਰੀ ਹਾਲਤ ਹੀ ਬੇਹੋਸ਼ ਹੋ ਕੇ ਸੀ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਪਤਾ ਨਹੀਂ ਜੇ ਲੱਗਾ ਉਸੇ ਵੇਲੇ ਭੱਜ ਗਏ ਬਾਅਦ ਵਿੱਚ ਫਿਰ ਅਹੀ ਮਤਲਬ ਲੱਗੇ ਜਿੰਨੇ ਵੀ ਜਾਣੇ ਸਾਰਿਆਂ ਨੂੰ ਦੱਸਿਆ ਲੱਗ ਬਾਦ ਮਾਰੀ ਯਾ ਮਤਲਬ ਗੱਲਬਾਤ ਹੋ ਗਈ ਆ ਤੇ ਤੇ ਯਾ ਵਹੀ ਤੇ ਕੰਮ ਕਰਦੇ ਸਾਨੂੰ ਤੇ ਪਤਾ ਨਹੀਂ ਵੀ ਕੀ ਬਣਿਆ ਫਿਰ ਬਾਅਦ ਵਿੱਚ ਉਹ ਲੱਗੇ ਆਪਣੇ ਠੇਕੇ ਵਾਲੇ ਭਾਜੀ ਆ ਉਹ ਉਹ ਵੀ ਆਏ ਘਰ ਉਹਨਾਂ ਉਹਨਾਂ ਨੂੰ ਮਾਰੀ ਥੋੜਾ ਜਿਹਾ ਹੌਦ ਦੇ ਵਿੱਚ ਆਏ ਉਹਨਾਂ ਨੂੰ ਨਾ ਮਿਲਣ ਗਏ ਉਹਨਾਂ ਨੂੰ ਦੱਸਿਆ ਉਹਨਾਂ ਨੇ ਵੀ ਮੈਨੂੰ ਮਾਰਿਆ ਉਹ ਜਦੋਂ ਫੇਰ ਵਾਪਸੀ ਘਰ ਦੇ ਵਿੱਚ ਆਏ ਤੇ ਫੇਰ ਬਿਓਸ਼ ਹੋ ਗਏ ਫਿਰ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਮੂੰਹ ਵਿੰਗਾ ਹੋ ਗਿਆ ਫਿਰ ਉਹ ਭਾਜੀ ਗੱਡੀ ਸਟਾਰਟ ਕਰਕੇ ਉਹ ਹੀ ਲੈ ਕੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਆਏ ਨੇ ਸਾਨੂੰ ਮੰਗਲੀ ਮੰਤ ਬਟਾਲੇ ਨੇ ਦਰਖਾਸਤ ਦਿੱਤੀ ਆ ਉਹਦੇ ਚੇਲੇ ਮਮਤਾ ਮੰਤ ਨੂੰ ਉਹਨਾਂ ਦੇ ਗਾੜੀ ਉਹ ਇੱਕੋ ਜਗ੍ਹਾ ਹੀ ਰਹਿੰਦੇ ਆ ਤੇ ਉੱਥੇ ਕਮਰੇ ਜੀ ਇਹਨਾਂ ਦਾ ਕੋਈ ਝਗੜਾ ਆ ਮਾਰਕਟਾ ਹੀ ਕੀਤੀ ਆ ਤੇ ਕਾਰਵਾਈ ਕੀਤੀ ਜਾਵੇ ਇਹਦੀ ਆਪਾਂ ਕਾਰਵਾਈ ਕਰ ਰਹੇ ਆ ਵੀਰ ਜੀ ਸੀਟੀ ਸਾਨੂੰ ਨਹੀਂ ਹੋਣਾ ਕੋਈ ਪੇਸ਼ ਕੀਤੀ ਜੇ ਮੈਂ ਏਐਸ ਕੁਲਵਿੰਦਰ ਸਿੰਘ ਨੂੰ ਮਾਰਕ ਕੀਤੀ ਤਾਂ ਉਹ ਜਾ ਕੇ ਦੇਖ ਲੈ ਮੌਕੇ ਤੇ